ਨਾ ਰਵਦੀਪ ਸਿੰਘ ਹੈ ਜੀ ਏਰੀਆ 베르카 ਜੀ ਕੋਰਤਨਨਨ ਸਾਡੇ ਬਿਲਕੁਲ ਲੱਗੇ ਮਸਲਾ ਇਹ ਹੈ ਕਿ ਮੈਂ ਆਪਣਾ ਗੇਟ ਆਪਣੀ ਜਗ੍ਹਾ ਦੇ ਵਿੱਚ ਪੇਪਰ ਤੋਂ ਸਿੱਧਾ ਕੀਤਾ ਰਾਤੇ ਰਾਤ ਇਹਨਾਂ ਨੇ ਆ ਕੇ ਬਿਨਾਂ ਇਨਫੋਰਮੇਸ਼ਨ ਦਿੱਤੇ ਅੱਜ ਤੁਹਾਡੇ ਸਾਹਮਣੇ ਜੋ ਕੰਮ ਕੀਤਾ ਢੂੰਗਾ ਟੋਆ ਪੜਦਾ ਨਾ ਕੋਈ ਲੰਘ ਸਕਦਾ ਵਾ ਤੇ ਨਾ ਕੋਈ ਆ ਸਕਦਾ ਵਾ ਇਹ ਚਰਮ ਨਿਕ ਮਟੀ ਵਾਲਿਆਂ ਨੇ ਕੀਤਾ ਇਹ ਸਭ ਇੱਕੋ ਜਿਵੇਂ ਮੇਰੇ ਬਜ਼ੁਰਗਾਂ ਨੇ ਗੁਰਦਰਾ ਸਾਹਿਬ ਨੂੰ ਬਹੁਤ ਦੇਣ ਦਿੱਤੀ ਹੈ ਜੀ ਆਪਣੀ ਜ਼ਮੀਨ ਜਾਇਦਾਦ ਸਾਰਾ ਗੁਰਦਰਾ ਸਾਹਿਬ ਸੇਵਾ ਕੀਤੀ ਇਨੇ ਸਾਲ ਤੇ ਉਹਨਾਂ ਨੇ ਆ ਉਹਨਾਂ ਦੀ ਬਦੌਲਤ ਚਲੋ ਆਪਾਂ ਇਹ ਚੀਜ਼ਾਂ ਚਲੋ ਵੇਖੀਆ ਕਿ ਕਿੰਦਾ ਕੀਤੀਆਂ ਤੇ ਉਹਨਾਂ ਨੇ ਉਹ ਚੀਜ਼ ਦੇ ਬਦਲੇ ਆ ਚੀਜ਼ ਤਾਂ ਮੈਨੂੰ ਗਿਫਟ ਦਿੱਤਾ ਇੱਕ ਦੋਏ ਪੁੱਟੇ ਵੀ ਜੀ ਮੇਰੇ ਘਰ ਦੇ ਗੇਟ ਦੇ ਬਿਲਕੁਲ ਸਾਹਮਣੇ ਘਰ ਦੇ ਬਿਲਕੁਲ ਅਗਲੇ ਪੰਨੇ 7-8 ਫੁੱਟ ਡੂੰਘੇ ਟੋਏ ਪੁੱਟਦੇ ਆ ਜੀ ਕਿ ਇੱਕ ਸਿੱਖ ਹੀ ਸਿੱਖ ਦਾ ਵੈਰੀ ਬਣ ਚੁੱਕਾ ਹੈ ਜੋ ਕਿ ਸਾਡੀ ਸਾਡੇ ਸਮਾਜ ਦੇ ਵਿੱਚ ਜੋ ਸਿੱਖਿਆ ਨੂੰ ਉਹ ਚਰਚਾ ਚ ਜਾ ਰਿਹਾ ਹੈ ਕਿਉਂ ਅਸੀਂ ਇੱਕ ਸਿੱਖ ਪਰਿਵਾਰ ਆ ਜਿਹੜੇ ਆਏ ਆ ਉਹ ਵੀ ਗੁਰਸਿੱਖ ਪਰਿਵਾਰ ਸੀਗੇ ਸਾਰੇ ਜਿਹੜੇ ਕਿ ਦਰਬਾਰ ਸਾਹਿਬ ਤੋਂ ਆਏ ਸੀ ਮਹਨਜੀ ਸਾਹਿਬ ਨੇ ਬੁਲਾਇਆ ਉਹਨਾਂ ਨੇ ਵੇਖੋ ਇਹ ਜਿਹੜਾ ਸਾਡਾ ਘਰ ਆ ਬੜੇ ਸਾਲਾਂ ਤੋਂ ਬਣਿਆ ਹੋਇਆ ਤੇ ਸਾਨੂੰ ਇਹ ਰਸਤਾ ਨਹੀਂ ਦੇ ਰਿਹਾ ਸੌਰੀ ਉਹਨਾਂ ਨੇ ਜਿਹੜਾ ਵੀਰ ਦਿੱਖ ਤੱਕ ਇੰਜਾਮ ਲਾ ਰਿਹਾ ਜੀ ਉਹਨੇ ਸੋਰ ਗੁਰਦੁਆਰੇ ਸਾਹਿਬ ਦੀ ਜਗ੍ਹਾ ਵਿੱਚ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ ਸਿਰਫ ਆਪਣੀ ਜਗ੍ਹਾ ਸੇਵ ਕੀਤੀ ਹੈ ਤੇ ਹੁਣ ਅਸੀਂ ਚਾਰ ਦਿਵਾਰੀ ਸਾਰੇ ਗਾਰਡ ਦੀ ਚਾਰ ਦਿਵਾਰੀ ਕਰਾ ਦੇ ਲੱਗੂਗਾ ਜਰਨਾ ਰਵਦੀਪ ਸਿੰਘ ਹੈ ਜੀ ਏਰੀਆ ਵੇਰਕਾ ਜੀ ਗੁਰਦਨ ਨਾਨਕ ਸਰ ਦੇ ਬਿਲਕੁਲ ਲੱਗੇ ਮਸਲਾ ਇਹ ਹੈ ਕਿ ਮੈਂ ਆਪਣਾ ਗੇਟ ਆਪਣੀ ਜਗ੍ਹਾ ਦੇ ਵਿੱਚ ਟੇਪਰ ਤੋਂ ਸਿੱਧਾ ਕੀਤਾ ਰਾਤੀ ਰਾਤ ਇਹਨਾਂ ਨੇ ਆ ਕੇ ਬਿਨਾ ਇਨਫੋਰਮੇਸ਼ਨ ਦਿੱਤੇ ਆ ਤੁਹਾਡੇ ਸਾਹਮਣੇ ਜੋ ਕੰਮ ਕੀਤਾ ਆ ਡੂੰਗਾ ਟੋਆ ਪੜਤਾ ਨਾ ਕੋਈ ਲੰਘ ਸਕਦਾ ਵਾ ਤੇ ਨਾ ਕੋਈ ਆ ਸਕਦਾ ਵਾ ਕੌਣ ਆ ਜੀ ਕਿਹਨਾਂ ਨੇ ਕੀਤਾ ਇਹ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕੀਤਾ ਜੀ ਸਭ ਕਿਉਂ ਕੀਤਾ ਕਿੱਦਾਂ ਕੀਤਾ ਸਾਰਾ ਮਸਲਾ ਦੱਸੋ ਲੰਬੀ ਲਾਇਕ ਦੇਖੋ ਜੀ ਮੇਰੇ ਬਜ਼ੁਰਗਾ ਨੇ ਗੁਰਦਰਾ ਸਾਹਿਬ ਨੂੰ ਬਹੁਤ ਦੇਣ ਦਿੱਤੀ ਆ ਜੀ ਆਪਣੀ ਜ਼ਮੀਨ ਜਾਇਦਾਦ ਸਾਰਾ ਗੁਰਦਰਾ ਸਾਹਿਬ ਸੇਵਾ ਕੀਤੀ ਇੰਨੇ ਸਾਲ ਤੇ ਉਹਨਾਂ ਨੇ ਆ ਉਹਨਾਂ ਦੀ ਬਦੌਲਤ ਚਲੋ ਆਪਾਂ ਇਹ ਚੀਜ਼ਾਂ ਚਲੋ ਵੇਖੀਆ ਜਾਂ ਕਿਦਾਂ ਕੀਤੀਆਂ ਤੇ ਉਹਨਾਂ ਨੇ ਉਹ ਚੀਜ਼ ਦੇ ਬਦਲੇ ਆ ਚੀਜ਼ ਦਾ ਮੈਨੂੰ ਗਿਫਟ ਦਿੱਤਾ ਇੱਕ ਸ਼੍ਰੋਮਣੀ ਕਮੇਟੀ ਨੇ ਜੋ ਕਿ ਨਹੀਂ ਚਾਹੀਦਾ ਇਹ ਇਹ ਜਗਾ ਕੀ ਦੀ ਹੈ ਜਿੱਥੇ ਉਹਨਾਂ ਨੇ ਟੋਏ ਪੁੱਟੇ ਆ ਕੀ ਕੀ ਇਹ ਜਗਾ ਸ਼੍ਰੋਮਣੀ ਕੋਆ ਕੀ ਆ ਮਤਲਬ ਇਸ ਤਰ੍ਹਾਂ ਇਹ ਵੇਖੋ ਜੀ ਬਿਨਾ ਇਨਫੋਰਮੇਸ਼ਨ ਦਿੱਤੇ ਸ਼੍ਰੋਮਣੀ ਕਮੇਟੀ ਵਾਲੇ ਆਏ ਕੱਲ ਰਾਤ ਨੂੰ ਘਰੇ ਚਲੋ ਅਸੀਂ ਆਪਣਾ ਕੰਮ ਕਰ ਕਰ ਰਹੇ ਆ ਇਹਨਾਂ ਨੇ ਕਿਤੇ ਵੱਡੇ ਡੂੰਘੇ ਟੋਏ ਪੁੱਟ ਤੇ ਨਾ ਨਾ ਕੋਈ ਲੰਘ ਸਕਦਾ ਵਾ ਨਾ ਕੋਈ ਆ ਸਕਦਾ ਵਾ ਜੇ ਮੰਨ ਲਓ ਇੰਨਾ ਸਕੂਲ ਆ ਲਾਗੇ ਜੇ ਮੰਨ ਲਓ ਕਿ ਬੱਚਾ ਡਿੱਗ ਪਿਆ ਉਹਦਾ ਕੌਣ ਜ਼ਿੰਮੇਵਾਰ ਹੈ ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਹੈ ਜੀ ਤੁਹਾਨੂੰ ਪਹਿਲਾਂ ਕੋਈ ਨੋਟਿਸ ਵਗੈਰਾ ਦੇਤਾ ਕੋਈ ਨੋਟਿਸ ਨਹੀਂ ਆਇਆ ਕੋਈ ਕੁਝ ਨਹੀਂ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਆ ਕੇ ਆਉਂਦੇ ਹੀ ਉਹਨਾਂ ਨੇ ਇਹ ਡੇਡੇ ਵੱਡੇ ਟੋਏ ਫੁੱਟ ਤੇ ਨਾ ਉਹਨਾਂ ਨੇ ਕੋਈ ਦੱਸਿਆ ਕਿ ਜੇ ਚਲੋ ਸਾਨੂੰ ਇਹ ਚੀਜ਼ ਦੀ ਕੋਈ ਹੈਗੀ ਹੀ ਪ੍ਰੋਬਲਮ ਜਾਂ ਕਿਦਾਂ ਉਹ ਚੀਜ਼ ਦੱਸ ਸਕਦੇ ਸੀ ਪਹਿਲਾਂ ਕਿ ਆਪਾਂ ਆ ਚੀਜ਼ ਕਰ ਰਹੇ ਹਾਂ ਜੇ ਤੈਨੂੰ ਕੋਈ ਜੇ ਤੂੰ ਗਲਤ ਕੰਮ ਕੀਤਾ ਜਾਂ ਕੁਝ ਵੀ ਕੀਤਾ ਤੂੰ ਆਪਣਾ ਸਹੀ ਕਰ ਲੈ ਜਾਂ ਜਵੇਂ ਕਿੱਦਾਂ ਹੋ ਗਿਆ ਵੀ ਆਪ ਕਿੰਨੇ ਘਰ ਦੇ ਕਿੰਨੇ ਕਿਉਂ ਭਾਜੀ ਕਿਉਂਕਿ ਟੋਏ ਪੁੱਟੇ ਕਿੱਥੇ ਆ ਟੋਏ ਪੁੱਟੇ ਵੀਰ ਜੀ ਮੇਰੇ ਘਰ ਦੇ ਗੇਟ ਦੇ ਬਿਲਕੁਲ ਸਾਹਮਣੇ ਘਰ ਦੇ ਬਿਲਕੁਲ ਅਗਲੇ ਬੰਨੇ 7-8 ਫੁੱਟ ਡੂੰਘੇ ਟੋਏ ਪੁੱਟਤੇ ਆ ਜੀ ਇਹ ਦੱਸਿਆ ਤੇ ਵੀ ਜਾ ਰਹੇ ਨੇ ਕਿ ਸ਼੍ਰੋਮਣੀ ਕਮੇਟੀ ਦੀ ਜਗ੍ਹਾ ਉਹਨਾਂ ਨੇ ਆਪਣੀ ਜਗ੍ਹਾ ਜੀ ਟੋਏ ਪੁੱਟੇ ਤੁਹਾਨੂੰ ਕੀ ਇਹਨਾਂ ਦੁੱਖਾ ਵੀਰ ਜੀ ਸ਼੍ਰੋਮਣੀ ਕਮੇਟੀ ਦੀ ਜਗ੍ਹਾ ਮੈਂ ਮੰਨਦਾ ਹਾਂ ਚਲੋ ਠੀਕ ਹੈ ਮੈਂ ਤੇ ਕੋਈ ਗਲਤ ਕੰਮ ਨਹੀਂ ਕੀਤਾ ਜਿਹੜਾ ਉਹਨਾਂ ਨੇ ਟੋਏ ਪੁੱਟਤੇ ਆ ਜਾਂ ਤੇ ਮੈਨੂੰ ਇਹ ਚੀਜ਼ ਦੱਸ ਸਕਦੇ ਹੋ ਕਿ ਚਲੋ ਤੁਹਾਡੇ ਘਰ ਤੁਸੀਂ ਆਪਣਾ ਗੇਟ ਗਲਤ ਮੈਨੂੰ ਇਨਫਾਰਮ ਕਰ ਸਕਦੇ ਸੀ ਇਨਫਾਰਮੇਸ਼ਨ ਦੇਣ ਤੋਂ ਬਿਨਾਂ ਹੀ ਉਹਨਾਂ ਰਾਤ ਆ ਕੇ ਮਸ਼ੀਨ ਚਲਾ ਕੇ ਟੋਏ ਪੁੱਟਤੇ ਮੇਰੇ ਕੋਲ ਕਲੀ-ਕਲੀ ਚੀਜ਼ ਦੀ ਸੀਸੀਟੀਵੀ ਫੁਟੇਜ ਪਈ ਆ ਜੇ ਤੁਸੀਂ ਮੈਂ ਉਹ ਚੀਜ਼ ਤੁਹਾਨੂੰ ਜਰੂਰ ਮੈਂ ਦਵਾਵਾਂਗਾ ਜੀ ਆਪਾਂ ਗੱਲ ਕਰੀਏ ਹੋਰ ਵੀ ਆਪਣਾ ਤੁਹਾਡੇ ਘਰ ਦੇ ਨਾਲ ਬਿਲਡਿੰਗਾਂ ਨੇ ਜਾਂ ਹੋਰ ਵੀ ਕੰਨਾਂ ਨੇ ਘਰ ਨੇ ਕਿੰਨੇ ਆ ਦੇ ਗੇਟ ਜਿਹੜੇ ਬਾਹਰ ਨੂੰ ਹੀ ਆ ਦੇਖੋ ਜੀ ਮੇਰੇ ਘਰ ਤੋਂ ਜੇ ਆਪਾਂ ਇੱਧਰ ਨੂੰ ਜਾਈਏ ਬੱਲੀ ਟੈਂਟ ਹਾਊਸ ਵਾਲੇ ਬੰਨੇ ਸਕੂਲ ਵੀ ਆ ਜੀ ਸਕੂਲ ਦਾ ਗੇਟ ਵੀ ਇੱਧਰ ਆ ਚਾਰ ਦੁਕਾਨਾਂ ਵਾਂ ਤਿੰਨ ਘਰ ਆ ਸਾਰਿਆਂ ਦੇ ਗੇਟ ਇੱਧਰ ਖੁੱਲਦੇ ਆ ਸਿਰਫ ਮੇਰੇ ਨਾਲ ਹੀ ਕਿਉਂ ਇਹ ਇਦਾਂ ਦੇ ਰੰਜਸ ਖੇਡ ਰਹੇ ਆ ਸਿਰਫ ਤੁਹਾਡੇ ਘਰ ਦੇ ਬਾਹਰ ਸਿਰਫ ਮੇਰੇ ਘਰ ਦੇ ਬਾਹਰ ਜੇ ਇਹਨਾਂ ਨੇ ਕੁਝ ਕਰਨਾ ਹੈ ਸਾਰਾ ਪ੍ਰੋਪਰ ਸਾਰਿਆਂ ਲਈ ਇਕੁਅਲ ਹੋਣਾ ਚਾਹੀਦਾ ਹੈ ਪਰ ਮੇਰੇ ਕਲੇ ਘਰ ਦੇ ਬਾਹਰ ਕਿਉਂ ਇਹ ਚੀਜ਼ ਕੀਤੀ ਗਈ ਇਹ ਅਪੀਲ ਕਰਦੇ ਹਾਂ ਪ੍ਰਸ਼ਾਸਨ ਮੈਨੂੰ ਵੇਖੋ ਜੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ ਜੋ ਮੇਰੇ ਨਾਲ ਇਹ ਗਲਤ ਕੰਮ ਕੀਤਾ ਵਾ ਮੈਂ ਤੇ ਚਲੋ ਆਪਣੀ ਜਗ੍ਹਾ 'ਚ ਬੈਠਾ ਵਾਂ ਨਾ ਕਿ ਮੈਂ ਇਹਨਾਂ ਦੀ ਜਗ੍ਹਾ ਦੇ ਵਿੱਚ ਕੋਈ ਗੇਟ ਜਾਂ ਇੰਚ ਕੋਈ ਸੂਤਰ ਕੋਈ ਚੀਜ਼ ਇਹ ਵਧੇਕੀ ਕੀਤੀ ਆ ਚਲੋ ਇਹਨਾਂ ਦਾ ਫਰਜ ਬਣਦਾ ਸੀ ਪਹਿਲਾਂ ਮੈਨੂੰ ਇਨਫੋਰਮ ਕਰਦਾ ਕਿ ਜੇ ਤੇਰੀ ਗਲਤੀ ਆ ਜਾਂ ਕੋਈ ਗਲਬਾਤ ਆ ਤੂੰ ਆਪਣਾ ਉਹ ਚੀਜ਼ ਨੂੰ ਸਹੀ ਕਰ ਲੈ ਚਲੋ ਆਪਾਂ ਆਹ ਕਾਰਵਾਈ ਕਰ ਰਹੇ ਹਾਂ ਬਿਨਾ ਕੋਈ ਇਨਫੋਰਮ ਕੀਤੇ ਆ ਸਾਰਾ ਕੁਝ ਕੀਤਾ ਰਾਤ ਆ ਕੇ ਇਹਨਾਂ ਨੇ ਡੇਚ ਮਸ਼ੀਨ ਨਾਲ ਮੇਰੇ ਘਰ ਦੇ ਅੱਗੇ ਇਹਨੇ ਕਿਸੀ ਵਾਲੇ ਆਏ ਕਿ ਤੁਹਾਨੂੰ ਜਿਹੜੇ ਜੀ ਦਰਬਾਰ ਸਾਹਿਬ ਤੋਂ ਆਏ ਜੀ 메ਨ ਦਫਤਰੋਂ ਤੇ ਸ਼ਰਮਨੀ ਮਟੀ ਜਿਹੜਾ ਤੁਹਾਡੇ ਇੱਥੇ ਲੱਗੇ ਗੁਰਦੁਆਰਾ ਸਾਹਿਬ ਹੈ ਨਾਨਕ ਸਾਹਿਬ ਉੱਥੋਂ ਦੇ ਮੈਨੇਜਰ ਸਾਹਿਬ ਦਾ ਕੋਈ ਰੋਲ ਹੈਗਾ ਮੈਨੇਜਰ ਸਾਹਿਬ ਤੇ ਹੁੰਦਿਆਂ ਉਹਨਾਂ ਦੀ ਚਲੋ ਪ੍ਰੈਜ਼ੈਂਸ ਦੇ ਵਿੱਚ ਹੀ ਸਾਰਾ ਕੁਝ ਹੋਇਆ ਮੈਨੇਜਰ ਸਾਹਿਬ ਨੇ ਬੁਲਾਇਆ ਮੈਨੇਜਰ ਸਾਹਿਬ ਵੀ ਸੀਸੀਟੀਵੀ ਫੁਟੇ ਦੇ ਵਿੱਚ ਹੈਗੇ ਨੇ ਸਾਰਾ ਕੁਝ ਉਹ ਮੈਂ ਤੁਹਾਨੂੰ ਫੁਟੇ ਦਊਗਾ ਉਹਦੇ ਵਿੱਚ ਸਾਰਾ ਪ੍ਰੋਪਰ ਕਲੀਅਰ ਹੋ ਜਾਣਾ ਕੌਣ ਕੌਣ ਉਹ ਵੀਡੀਓ ਦੇ ਵਿੱਚ ਜਨ ਨੇ ਆ ਕਾਰਵਾਈ ਕੀਤੀ ਜਿਹੜਾ ਹੈਗਾ ਹੀ ਉਹ ਕਿੰਨੇ ਕੋਈ ਆਏ ਉਹਨਾਂ ਨਾਲ ਗੱਲਬਾਤ ਕੀਤੀ ਕੋਈ ਮੈਨੇਜਰ ਸਾਹਿਬ ਨਾਲ ਮੈਂ ਮੈਨੇਜਰ ਸਾਹਿਬ ਨਾਲ ਗੱਲਬਾਤ ਕੀਤੀ ਵੇਖੋ ਜੀ ਤੁਸੀਂ ਬਿਨਾ ਮੈਨੂੰ ਦੱਸੇ ਪੁੱਛੇ ਇਹ ਚੀਜ਼ ਕਰ ਰਹੇ ਹੋ ਕਿ ਇੱਕ ਵਾਰੀ ਮੈਨੂੰ ਇਨਫੋਰਮ ਤੇ ਕਰੋ ਜੇ ਮੇਰੀ ਚਲੋ ਗਲਤੀ ਆ ਚਲੋ ਮੈਂ ਉਹ ਗਲਤੀ ਨਹੀਂ ਮੈਂ ਜ਼ਿੰਮੇਵਾਰ ਹਾਂ ਜੇ ਮੇਰੀ ਕੋਈ ਗਲਤੀ ਨਹੀਂ ਆ ਫਿਰ ਮੇਰੇ ਘਰ ਦੇ ਅੱਗੇ ਸਿਰਫ ਮੇਰੇ ਘਰ ਦੇ ਅੱਗੇ ਕਿਉਂ ਇਹ ਚੀਜ਼ਾਂ ਕੀਤੀਆਂ ਗਈਆਂ ਕਿਉਂਕਿ ਇਧਰ ਨੂੰ ਸਾਰੇ ਘਰ ਆ ਹੋਰ ਕਿਸੇ ਦੇ ਘਰ ਦੇਗੇ ਕੋਈ ਐਵੇਂ ਦੀ ਕੋਈ ਵਧੀਕੀ ਨਹੀਂ ਕੀਤੀ ਜਿਹੜੀ ਕਿ ਵਧੀਕੀ ਮੇਰੇ ਅੱਗੇ ਕੀਤੀ ਆ ਮੈਨੂੰ ਖਰਾਬ ਜਾਂ ਹਰਾਸਮੈਂਟ ਕੀਤੀ ਆ ਜੀ ਫਾਦਰ ਸਾਹਿਬ ਮੇਰੇ ਸਿਰ ਤੇ ਨਹੀਂ ਆ ਜੀ ਮੇਰੇ ਮੇਰੇ ਮਦਰ ਹਾਰਟ ਦੇ ਪੇਸ਼ੈਂਟ ਆ ਜੇ ਕੱਲ ਨੂੰ ਕੋਈ ਗੱਲਬਾਤ ਹੋ ਜੇ ਜ਼ਿੰਮੇਵਾਰ ਕੌਣ ਆ ਜੀ ਕਿੰਨੇ ਸਿਰ ਤੋਂ ਬਣਿਆ ਆ ਘਰ ਇਹ ਮੇਰਾ 60 ਸਾਲ ਹੋ ਗਏ ਜੀ 60 ਸਾਲ ਦਾ ਮੇਰਾ ਪੁਰਾਣਾ ਅਈ ਜੱਦੀ ਪੁਸ਼ਤੀ ਇਹੋ ਘਰ ਚ ਰਹਿ ਰਹੇ ਆ ਇੱਥੇ ਰਹਿ ਰਹ ਜਦ ਹੀ ਪੁੱਛੀ ਸਾਡਾ ਘਰ ਹੀ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸੁਵਿੰਦਰ ਕੌਰ ਹੈ ਮੈਂ ਰਵਜੀਤ ਦੀ ਮਾਤਾ ਹਾਂ ਕੀ ਮਸਲਾ ਆਇਆ ਹੈ ਸਰ ਜੀ ਮਸਲਾ ਤੁਸੀਂ ਸੁਣੀ ਚੁੱਕੇ ਹੋ ਕਿ ਇੱਕ ਸਿੱਖ ਹੀ ਸਿੱਖ ਦਾ ਵੈਰੀ ਬਣ ਚੁੱਕਾ ਹੈ ਜੋ ਕਿ ਸਾਡੀ ਸਾਡੇ ਸਮਾਜ ਦੇ ਵਿੱਚ ਜੋ ਸਿੱਖ ਹੈ ਨਾ ਉਹ ਚਰਚਾਂ 'ਚ ਜਾ ਰਿਹਾ ਹੈ ਕਿਉਂ ਇਸ ਇੱਕ ਜਿਹੜੇ ਸਿੱਖ ਆ ਉਸ ਸਾਨੂੰ ਚੰਗੀ ਸਾਡੇ ਬੱਚਿਆਂ ਨੂੰ ਸੇਧ ਨਹੀਂ ਦੇ ਰਹਾ। ਅਸੀਂ ਇੱਕ ਸਿੱਖ ਪਰਿਵਾਰ ਆ ਜਿਹੜੇ ਆਏ ਆ ਉਹ ਵੀ ਗੁਰਸਿੱਖ ਪਰਿਵਾਰ ਸੀਗੇ ਸਾਰੇ ਜਿਹੜੀ ਕਿ ਦਰਬਾਰ ਸਾਹਿਬ ਤੋਂ ਆਏ ਸੀ। ਮੈਨੇਜਰ ਸਾਹਿਬ ਨੇ ਬੁਲਾਇਆ ਉਹਨਾਂ ਨੂੰ। ਵੇਖੋ ਇਹ ਜਿਹੜਾ ਸਾਡਾ ਘਰ ਆ ਬੜੇ ਸਾਲਾਂ ਤੋਂ ਬਣਿਆ ਹੋਇਆ ਤੇ ਸਾਨੂੰ ਇਹ ਰਸਤਾ ਨਹੀਂ ਦੇ ਰਹਾ। ਇਹ ਜਿੱਥੋਂ ਸਾਨੂੰ ਇਹਨਾਂ ਨੇ ਰਸਤਾ ਦੇਣਾ ਉਹ ਵੀ ਗਾਨ ਕੀਤੀ ਹੋਈ ਜਗ੍ਹਾ ਹੈ। ਇਹਨਾਂ ਕੋਲ ਕੋਈ ਰਜਿਸਟਰੀ ਨਹੀਂ ਹੈਗੀ। ਕੋਈ ਪ੍ਰੂਫ ਨਹੀਂ ਹੈਗਾ ਸਾਨੂੰ ਅੱਜ ਦੱਸਣ ਕਿ ਸਾਡੇ ਕੋਲ ਕੋਈ ਪ੍ਰੂਫ ਹੈਗਾ ਇਸ ਜਗ੍ਹਾ ਦਾ ਇਸ ਜਗ੍ਹਾ ਦੇ ਵਿੱਚ ਸਾਨੂੰ ਰਸਤਾ ਕਿਉਂ ਨਹੀਂ ਦੇ ਰਹਾ ਸਾਡੇ ਗੇਟ ਦੇ ਅੱਗੇ ਇਹਨਾਂ ਨੇ ਬਿਨਾ ਇਨਫੋਰਮੇਸ਼ਨ ਬਿਨਾ ਸੂਚਿਤ ਕੀਤੇ ਇਹਨਾਂ ਨੇ ਇੱਥੇ ਇਹਦੇ ਵਿੱਚ ਟੋਏ ਪੁੱਟ ਦਿੱਤੇ ਮੈਂ ਔਰਤ ਕੱਲੀ ਵਿਡੋ ਔਰਤ ਨਾ ਮੇਰੇ ਹਸਬੰਦ ਨਾ ਮੇਰੇ ਬੱਚੇ ਘਰ ਮੈਂ ਜਦੋਂ ਆਣ ਕੇ ਕੈਮਰੇ ਦੇ ਵਿੱਚ ਵੇਖਿਆ ਕਿ ਮੇਰੇ ਦਰਵਾਜ਼ੇ ਦੇ ਗੇੜੇ ਦੇ ਡੂੰਘੇ ਟੋਏ ਪੁੱਟੇ ਜਦੋਂ ਮੈਂ ਕੋਲ ਕੇ ਦਰਵਾਜ਼ਾ ਵੇਖਿਆ ਮੈਨੂੰ ਅਟੈਕ ਵੀ ਆ ਸਕਦਾ ਸੀ ਮੈਨੂੰ ਕੁਝ ਵੀ ਹੋ ਸਕਦਾ ਸੀ ਪਰ ਕੋਈ ਕੌਣ ਜ਼ਿੰਮੇਵਾਰ ਹੈ ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਹੈ ਮਤਲਬ ਤੁਸੀਂ ਮੰਨਦੇ ਹੋ ਕਿ ਜਿਹੜੇ ਲੋਕ ਜਾ ਰਹੇ ਨੇ ਉਹ ਆਪਣੇ ਹੀ ਧਰਮ ਤੋਂ ਦੁਖੀ ਹੋ ਕੇ ਕਨਵਰਟ ਹੋ ਰਹੇ ਨੇ ਇਸੇ ਅਜਿਹੀਆਂ ਕਾਰਵਾਈਆਂ ਹੋਣ ਦੇ ਕਰਕੇ ਬਿਲਕੁਲ ਕਈ ਸੇਕ ਅਮਰਤਧਾਰੀ ਜਿਹੜੇ ਕਿ ਚਰਚਾ 'ਚ ਜਾ ਰਹੇ ਸੀ ਖੁਦ ਵੇਖਦੇ ਆ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਸਾਨੂੰ ਹੱਕ ਸਾਡਾ ਦਿੱਤਾ ਜਾਵੇ ਸਾਨੂੰ ਰਸਤਾ ਦਿੱਤਾ ਜਾਵੇ ਤੋ ਸਾਨੂੰ ਰਸਤਾ ਨਹੀਂ ਦੇ ਰਹਾ ਸਾਡੇ ਦਰਵਾਜ਼ੇ ਦੇ ਅੱਗੇ ਕੰਦ ਮਾਰ ਰਹੇ ਆ ਤੁਹਾਡੇ ਦਰਵਾਜ਼ਾ ਤੁਹਾਨੂੰ ਰਸਤਾ ਨਹੀਂ ਦਵਾਗੇ ਤੁਹਾਨੂੰ ਕੰਦ ਮਾਰ ਦੇਣੀ ਆ ਸਾਰੇ ਵੇਖੋ ਚਾਰ ਪੰਜ ਗੇਟ ਹੋਰ ਵੀ ਆ ਸਕੂਲ ਵੀ ਆ ਉਹ ਸਾਰੇ ਪਰੇਸ਼ਾਨ ਨੇ ਇਹਨਾਂ ਤੋਂ ਪਰੇਸ਼ਾਨ ਤੁਸੀਂ ਹੋ ਕਿ ਪੂਰੀ ਗਲੀ ਹੈ ਜਿਹੜੀ ਸਾਰਾ ਸਾਰਾ ਇਲਾਕਾ ਪਰੇਸ਼ਾਨ ਹੈ ਜਿੰਨੇ ਵੀ ਪਰੇ ਉਤੋਂ ਆਪ ਜਾ ਰਾ ਸਕੂਲ ਆਓ ਗਾ ਗਲੀ ਹੈ ਸਾਰੇ ਘਰ ਵੀ ਪਰੇਸ਼ਾਨ ਹੈ ਵੀ ਇਹ ਤੁਹਾਡੇ ਨਾਲ ਆ ਜੋਇਆ ਤੇ ਸਾਡੇ ਨਾਲ ਵੀ ਗੱਲ ਨੂੰ ਹੋਏਗਾ ਗਲੀ ਦੇ ਵਿੱਚ ਕਿੰਨੇ ਪਰਿਵਾਰ ਨੇ ਜਿਹੜੇ ਰਹਿੰਦੇ ਨੇ ਜਿਆਦਾ ਸਟਕਾ ਰਹਿ ਗਿਆ ਜਿਆਦਾ ਰਹਿ ਗਿਆ ਹਾਂਜੀ ਕਿੰਨੇ ਜੀ ਹੋਣਗੇ ਬਰਾਜਨਾ ਰੋਹ ਆਣ ਜਾਣਾ ਹੈਗਾ ਕੋਈ ਉਹਨਾਂ ਦਾ ਹੋਊਗਾ ਕੋਈ 2-3000 ਦੇ ਲਗਭਗ ਪਰਿਵਾਰ ਹੋਣਗੇ ਜਿਹੜੀ ਦੇਖੋ ਇੰਨੇ ਸਾਲਾਂ ਤੋਂ ਇਹ ਬਣਿਆ ਹੈ ਹਨਾ ਇਹ ਜਗ੍ਹਾ ਬਣੀ ਆ ਇਹ ਰਸਤਾ ਬਣਿਆ ਹੈ ਮੇਰੇ ਹੱਥਾਂ ਦੇ ਵਿੱਚ ਚੂੜਾ ਸੀ ਜਦੋਂ ਮੇਰਾ ਇਸ ਇਸ ਘਰ ਦੇ ਵਿੱਚ ਵਿਆਹ ਹੋਇਆ ਅਸੀਂ ਇਹ ਛੱਪੜ ਪੂਰਿਆ ਰਾਤਾਂ ਜਾਗ-ਜਾਗ ਕੇ ਆ ਗੜੀ ਵਾਲੇ ਸਾਰੇ ਗਵਾਇਆ ਅਸੀਂ ਸਰਦਾਰ ਜੀ ਮੇਰੇ ਕਾਰਪੋਰੇਸ਼ਨ ਦੇ ਵਿੱਚ ਬਿਲਡਿੰਗ ਫੈਕਟਰੀ ਜਦੋਂ ਉੱਥੇ ਉਹਨਾਂ ਨੇ ਕੋਈ ਬਿਲਡਿੰਗਾਂ ਦਾ ਹਨਾ ਮਲਬਾ ਲਿਆ ਲਿਆ ਕੇ ਗੱਡੀਆਂ ਦੇ ਵਿੱਚ ਤੇ ਫਿਰ ਇਸ ਜਗ੍ਹਾ ਦੇ ਵਿੱਚ ਪਾ ਕੇ ਇਹ ਇਹ ਜਗ੍ਹਾ ਅਸੀਂ ਬਣਾਈ ਆ ਜੀ ਇਸ ਤਰ੍ਹਾਂ ਅਸੀਂ ਇਹਨੂੰ ਤਿਆਰ ਕੀਤਾ ਇਸ ਜਗ੍ਹਾ ਨੂੰ ਤੇ ਅੱਜ ਸਾਨੂੰ ਕਹਿੰਦੇ ਵੀ ਇਹ ਜਗ੍ਹਾ ਕਾਰਪੋਰੇਸ਼ਨ ਦੀ ਨਹੀਂ ਇਹ ਸ਼੍ਰੋਮਣੀ ਕਮੇਟੀ ਦੀ ਜਗ੍ਹਾ ਹੈ ਇਹ ਪਬਲਿਕ ਸਾਰੀ ਆ ਵੇਖੋ ਸਾਰੀ ਗਵਾਹ ਹੈ ਜੀ ਇਸ ਚੀਜ਼ ਦੇ ਸਾਰੇ ਇਸ ਚੀਜ਼ ਨਾਲ ਜਾਨੀ ਕਿ ਸਹਿਮਤ ਨੇ ਵੀ ਹਾਂ ਸਾਨੂੰ ਹੱਕ ਦਿੱਤਾ ਜਾਵੇ ਸਾਨੂੰ ਰਸਤਾ ਦਿੱਤਾ ਜਾਵੇ ਠੀਕ ਹੈ ਮੈਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਦੀ ਬਦਲੀ ਦੇ ਕਾਰਨ ਇਹ ਕੰਮ ਹੋਇਆ ਪਹਿਲਾ ਮੈਨੇਜਰ ਸੀ ਉਹ ਬਦਲ ਗਿਆ ਉਹਦੀ ਜੀ ਸਭ ਕੁਝ ਇਹ ਕੰਮ ਹੁਣ ਚੱਲਣ ਡਿਆ ਅੱਜ ਉਹ ਬਦਲ ਗਿਆ ਰਾਤ ਇਹਨਾਂ ਟੋਆ ਪੁੱਟ ਕੇ ਸਾਡੇ ਬੂਹੇ ਗਾੜੀ ਤੇ ਸਾਡਾ ਲੰਘਣਾ ਵੀ ਬੰਦ ਕਰ ਦਿੱਤਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਇਹ ਕੋ ਗੱਲ ਹੀ ਤੇ ਮੈਂ ਜਰ ਬੈ ਕੇ ਗੱਲ ਕਰਦਾ ਹਾੜਨਾ ਅਸੀਂ ਨਿਜਠ ਲਈ ਤਿਆਰ ਥਾ ਜੇ ਕੋਈ ਉਹਨੂੰ ਸੇਵਾ ਚਾਹੀਦੀ ਸੀ ਜਾਂ ਕੁਛ ਤਰ੍ਹਾਂ ਚਾਹੀਦਾ ਸੀ ਅਸੀਂ ਉਹ ਵੀ ਕਰਨ ਨੂੰ ਤਿਆਰ ਸੀ ਪਰ ਅਸੀਂ ਰਾਹ ਬੰਦ ਕਿਸੇ ਕਿਸੇ ਕੀਤੇ ਨਹੀਂ ਹੋਣਾ ਬੂਏ ਦਾ ਇਹ ਅੱਜ ਰਾਤ ਨਾ ਨਾ ਕੀਤਾ ਅਸੀਂ ਸਵੇਰੇ ਦਿਨ ਚੜ੍ਹਦੇ ਨਾਲ ਪਹੁੰਚਦੇ ਨਾਲ ਜੇ ਫੇਰ ਨਾ ਕਿ ਉਹ ਸਾਨੂੰ ਕਿਸੇ ਨੇ ਕਿਹਾ ਅਸੀਂ ਧਾਮੀ ਸਾਹਿਬ ਕੋ ਵੀ ਜਾਵਾਂਗੇ ਅਸੀਂ ਲਿਹਾਇ ਨਹੀਂ ਕਰਾਂਗੇ ਹਰਜਾਬ ਮੈਨੇਜਰ ਮੈਂਬਰ ਸ਼ੋਰਮਿਕਟੀ ਦਾ ਅਈ ਉਹਨੂੰ ਵੀ ਮਿਲਾਂਗੇ ਅਸੀਂ ਸਾਰੇਨ ਮਿਲ ਕੇ ਇਹ ਕੰਮ ਕਰਾਉਣਾ ਇਹ ਕੰਮ ਕਰਨਾ ਆ ਅਹੀਂ ਧਾਰ ਲਿਆ ਵਾ ਵੀ ਇਹ ਸਾਡਾ ਬੂਆ ਅੱਜ ਰਾਤ ਤੱਕ ਨਾ ਬੰਦ ਹੋਇਆ ਜਿੰਨ ਚੜ ਦੇ ਸਾਰੇ ਬੂਆ ਸਾਡਾ ਸਹੀ ਹੋਊਗਾ ਸਾਨੂੰ ਢੱਕ ਲਿਆ ਵੀ ਜਿੰਨੇ ਰੱਖਣਾ ਜੇ ਉਹਨਾਂ ਨੇ ਕੋਈ ਕੋਈ ਕਾਨੂੰਨੀ ਕਾਰਵਾਈ ਕਰਵਾਈ ਕੀਤੀ ਸੀ ਉਹਦਾ ਸਭ ਜਵਾਬ ਦੇਵਾਂਗੇ ਕੋਈ ਗੱਲ ਨਹੀਂ ਲੱਗਦਾ ਹੈ ਕਿ ਕਾਨੂੰਨਾਂ ਨੇ ਗਲਤ ਹੈਗਾ ਇਹ ਗਲਤ ਆ ਜਦ ਸਾਰੇ ਮਿਲ ਆਏ ਇੱਕ ਪਾਸੇ ਆ ਇਹ ਕਿਉਂ ਇਕਲੇ ਇੱਕ ਘਰ ਤੇ ਆ ਕੇ ਕਿਉਂ ਇਹ ਕੀਤਾ ਇਸ ਤਰ੍ਹਾਂ ਇਹ ਸਾਡੇ ਬਜ਼ੁਰਗ ਇਹਨਾਂ ਨੇ ਗੁਰਦੁਆਰੇ ਦੀ ਸੇਵਾ ਕੀਤੀ ਗੁਰਦੁਆਰੇ ਨੂੰ ਆਪਣੀ ਜਗ੍ਹਾ ਦਿੱਤੀ ਇਹ ਜਗ੍ਹਾ ਗੁਰਦੁਆਰੇ ਦੀ ਦਿੱਤੀ ਜਿਹੜੀ ਆ ਉਹ ਇਹਨਾਂ ਦੇ ਬਾਪੂ ਜੀ ਨੇ ਦਿੱਤੀ ਆ ਇਹ ਅੱਜ ਇਹਦਾ ਡੈੜੀ ਐਕਸਪਾਇਰ ਹੋ ਗਿਆ ਵਾ ਤੇ ਉਹਦੇ ਬਦਲੇ ਜੇ ਸਾਨੂੰ ਇਹ ਤੰਕਰਨ ਅਸੀਂ ਨਹੀਂ ਬਰਦਾਸ਼ਤ ਕਰਾਂਗੇ ਮੇਰਾ ਨਾਮ ਨਿਰਮਲ ਕੋਰ ਇੱਕ ਹੀ ਮਸਲਾ ਹੈ ਸਾਰੀ ਗਲੀ ਇਕੱਠੀ ਹੋਈ ਹੈ ਅੱਜ ਕੀ ਮਸਲਾ ਕੀ ਹੋਇਆ ਹੈ ਮਸਲਾ ਭਾਜੀ ਇਦਾਂ ਵੀ ਇਹ ਜਿਹੜੀ ਜਗ੍ਹਾ ਹੀ ਨਾ ਇਹ ਛੱਪੜ ਹੁੰਦਾ ਸੀ ਅਸੀਂ ਮੈਂ ਇਥੇ ਆਈ 2082 ਦੀ 1982 ਦੀ ਤੇ ਇੰਨਾ ਛਪੜ ਹੀ ਤੇ ਡੰਗੜੀ ਖੁੱਭ ਜਾਂਦਾ ਸੀ ਨਾ ਕੋਈ ਨਿਕਲਦਾ ਨਹੀਂ ਸੀ ਤੇ ਗਲੀ ਵਾਲਿਆਂ ਸਾਰੇ ਗਲੀ ਮੇਲੇ ਨੇ ਇਹ ਜਿਹੜੀ ਜਗ੍ਹਾ ਤਿਆਰ ਕੀਤੀ ਆ ਤੇ ਅਸੀਂ ਸਾਡਾ ਹੁਣੇ ਰਾਹ ਬੰਦ ਕਰਨ ਦੇ ਆ ਬੱਚੇ ਇੱਕ ਗਲੀ ਚ ਸਕੂਲ ਸਲਵਾਂ ਸਕੂਲ ਆ ਜਾਣ ਕੇ ਪਹਿਲੇ 10ਵੀਂ ਤੱਕ ਸਕੂਲ ਬੱਚੇ ਸਾਰੇ ਖਰਾਬ ਕਰਦੇ ਆ ਤੇ ਇੱਕ ਵਿਚ ਪਰ ਇੱਥੇ ਬੱਚੇ ਆਉਂਦੇ ਆ ਸਾਰੇ ਬੱਚਿਆਂ ਦਾ ਸਾਰੀ ਸੰਗਤ ਦਾ ਰਸਤਾ ਬੰਦ ਕਰਨ ਦੇ ਆ ਇਹ ਆ ਗੁਰਦੁਆਰਾ ਸਾਹਿਬ ਦੇ ਕੀ ਸ਼ਰੋਮੀ ਕਾ ਹੈਗੇ ਜਿਹੜੇ ਵੀਰ ਤੇ ਇਹਨਾਂ ਨੇ ਰਸਤਾ ਬੰਦ ਕੀਤਾ ਵਾ ਜਾਨੀ ਕਿ ਜੇ ਕਿਸੇ ਨੇ ਪੁੰਨਦਾਨ ਕੀਤਾ ਵਾ ਤੇ ਇਦਾਂ ਨਹੀਂ ਹੋਣਾ ਚਾਹੀਦਾ ਕਿ ਰਸਤਾ ਜਿਹੜਾ ਬੰਦ ਹੋਵੇ ਨਹੀਂ ਸੰਗਤ ਉਹ ਦੂਰੋਂ ਦੂਰ ਸੰਗਤ ਆਉਂਦੀ ਆ 2:00 2:30 ਚੋਟੀ ਜਾਂਦੀ ਗੁਰਦੁਆਰਾ ਸਾਹਿਬ ਜਾਂਦੀ ਆ ਸਭ ਦੇ ਰਸਤੇ ਬੰਦ ਕਰਨ ਦੇ ਆ ਬਾਕੀ ਗੱਲ ਇਹ ਇਹ ਜਿਹੜੇ ਘਰ ਵਾਲੇ ਨੇ ਇਹਨਾਂ ਦਾ ਜਿਹੜੇ ਸੋਹਰਾ ਸਾਹਿਬ ਹੀ ਨਾ ਉਹਨਾਂ ਗੁਰਦੁਆਰਾ ਸਾਹਿਬ ਨੂੰ ਜਗ੍ਹਾ ਆਪਣੀ ਦਿੱਤੀ ਆ ਇਹਨਾਂ ਦੇ ਹਸਬੰਡ ਜਨਮ ਉੱਥੇ ਹੋਇਆ ਵਾ ਜਗਾ ਉੱਥੇ ਦਿੱਤੀ ਆ ਉਹਨਾਂ ਨੇ ਇਹਨਾਂ ਦਲੇਰੀ ਕਰਕੇ ਜਗਾ ਦਿੱਤੀ ਆਪਣੇ ਬੱਚਿਆਂ ਬਾਰੇ ਸੋਚਿਆ ਕੱਖ ਨਹੀਂ ਹੁਣ ਇਹਨਾਂ ਨੂੰ ਵੀ ਪਰੇਸ਼ਾਨੀ ਆ ਤੇ ਸਾਰੀ ਸੰਗਤ ਨੂੰ ਪਰੇਸ਼ਾਨੀ ਆ ਬੱਚਿਆਂ ਨੂੰ ਪਰੇਸ਼ਾਨੀ ਆ ਸਾਨੂੰ ਪਰੇਸ਼ਾਨੀ ਆ ਅਸੀਂ ਇਹ ਚਾਹੁੰਦੇ ਆ ਕਿ ਸਾਨੂੰ ਜਿਹੜੀ ਗਲੀ ਜਾਂਦੇ ਮਿਲਣੀ ਚਾਹੀਦੀ ਆ ਸਾਡਾ ਰਸਤਾ ਨਹੀਂ ਬੰਦ ਹੋਣਾ ਚਾਹੀਦਾ ਆ ਧੱਕੇਸ਼ਾਹੀ ਕਰ ਗਿਆ ਕਿੰਨੇ ਕਿੰਨੇ ਬੱਚੇ ਮੀਂਹ ਪੈ ਜੇ ਸਕੂਲ ਜਾਂਦੇ ਆ ਵਿਸਬਲ ਸਕੂਲ ਆ ਗਏ ਆ ਕਿਸੇ ਦਾ ਬੱਚਾ ਨੁਕਸਾਨ ਹੋਵੇ ਪੂਰੀ ਜ਼ਿੰਮੇਵਾਰੀ ਆ ਬੇਨਤੀ ਆ ਕਿ ਸਾਨੂੰ ਇਹ ਰਸਤਾ ਮਿਲਣਾ ਚਾਹੀਦਾ ਕਦੀ ਮੈਨੇਜਰ ਸਾਹਿਬ ਜਿਹੜੇ ਗੁਰਦੁਆਰਾ ਸਾਹਿਬ ਦੇ ਇਹਨਾਂ ਨੂੰ ਕੋਈ ਕਦੀ ਬੇਇਨਤੀ ਕੀਤੀ ਤੁਸੀਂ ਇਹ ਮੈਨੇਜਰ ਪਹਿਲਾਂ ਤੇ ਬਤਲ ਗਿਆ ਵਾ ਪਰਸੋਂ ਆਇਆ ਅੱਜ ਇਹਦੇ ਕੋ ਗਏ ਆ ਉਹਨੂੰ ਸਾਰੀ ਗੱਲ ਦੱਸੀ ਜਾਵੇ ਵੀਰ ਜੀ ਆਹ ਗੱਲ ਆ ਕਿ ਵੇਖੋ ਇਹ ਘਰ ਨੇ ਇੰਨੀ ਵੱਡਿਆ ਨੇ ਜਗ੍ਹਾ ਗੁਰਦੁਆਰਾ ਸਾਹਿਬ ਨਾਲ ਲਾ ਦਿੱਤੀ ਹੈ ਅੱਜ ਤੁਸੀਂ ਦੋ ਫੁੱਟ ਦਾ ਰਸਤਾ ਜੋ ਕੰਢੇ ਜੀ ਕੋਲ ਢੱਕਣ ਦੇ ਜੀ ਘਰ ਵੇਖੋ ਤੁਸੀਂ ਕਿਤਨਾ ਕਿੰਨੀ ਪਰੇਸ਼ਾਨੀ ਕੀਤੀ ਤੇ ਇਹ ਗੱਲ ਹੋਣੀ ਚਾਹੀਦੀ ਜਿਹੜਾ ਗਲੀ ਦਾ ਰਸਤਾ ਵਾ ਸਾਨੂੰ 10-12 ਫੁੱਟ ਜਗ੍ਹਾ ਮਿਲਣੀ ਚਾਹੀਦੀ ਗਲੀ ਬੇਨਤੀ ਹੈ ਜੀ ਜੇ ਨਹੀਂ ਤੁਹਾਡੀ ਸੁਣਵਾਈ ਹੁੰਦੀ ਤਾਂ ਅੱਗੇ ਕੋਈ ਕਦਮ ਚੁੱਕਿਆ ਜਾਂਦਾ ਫਿਰ ਕਦਾਂ ਫਿਰ ਸਾਰਾ ਵੇਰਕਾ ਸਾਰਾ ਪਿੰਡ ਨਾਲ ਹੈ ਸਾਡੇ ਸਾਹਮਣੇ ਚੁੱਕਾਂ ਕਦਮ ਪਿੱਛੇ ਨੇੜ ਦੇ ਕਿਦੋਂ ਹੁਣ ਇਹਨਾਂ ਨੇ ਉਹ ਰਸਤਾ ਹੀ ਬੰਦ ਕਰ ਦਿੱਤਾ ਉਹਨਾਂ ਦਾ ਘਰ ਦਾ ਰਸਤਾ ਹੀ ਬੰਦ ਕਰ ਦਿੱਤਾ ਹਾਂਜੀ ਉਹ ਜੇ ਇਹ ਕਮੇਟੀ ਵਾਲੇ ਨਹੀਂ ਬੰਦ ਕਰਦੇ ਉਹਨੂੰ ਕੂਰਦੇ ਨਹੀਂ ਆ ਤਾਂ ਫਿਰ ਮੱਲਿਆ ਵਾਲੇ ਸਾਰੇ ਇਕੱਠੇ ਹੋ ਕੇ ਹਾਂਜੀ ਹਾਂਜੀ ਸਭ ਮੱਲਾ ਜਿਹੜਾ ਇਕੱਠਾ ਕਰਾਂਗੇ ਇਕੱਠੇ ਹੋ ਕੇ ਸਾਰੀ ਜਿੱਤਰਾ ਵਿੱਚ ਸਾਡੇ ਨਾਲ ਲੜਨਗੇ ਆਪਾਂ ਲੜਾਈ ਕਰਾਂਗੇ ਤੁਹਾਡਾ ਹੱਕ ਅਸੀਂ ਲਵਾਵਾਂਗੇ ờ ਅਲੀ ਮੈਂ ਜਿਸ ਨਾਲ ਕੋ ਟੋ ਡੇ ਲੱਗ ਜਿਹੜੀ ਜਗਾ ਦਾ ਗੇਟ ਦਾ ਕੋਈ ਲੈ ਕੇ ਤੇ ਮਸਲਾ ਚੱਲ ਰਿਹਾ ਹੈ ਰਾਣਾ ਨਾਮ ਦਾ ਕੋਈ ਸੱਜ ਜਿੰਨੇ ਕਾਫੀ ਲੋਕ ਇਕੱਠੇ ਹੋਏ ਤੇ ਮੈਨੇ ਕਿਹਾ ਕਿ ਸਾਡੇ ਨਾਲ ਐਸੀ ਕਿਸੇ ਤਰ੍ਹਾਂ ਸ਼ਾਈ ਕਰ ਰਹੀ ਹੈ ਸਾਡੇ ਗੇਟ ਦੇ ਮੂਹਰੇ ਉਹਨਾਂ ਨੇ ਟੋਆ ਪੁੱਟ ਦਿੱਤਾ ਹੈ ਵੱਡਾ ਸਾਰਾ ਜੀ ਸੀ ਬੀ ਮਸ਼ੀਨਾਂ ਲੈ ਆ ਕੇ ਉੱਕੀ ਮਸਲਾ ਹੈ ਜੀ ਪਈ ਸਾਹ ਜੀ ਉਹਨਾਂ ਨੇ ਜਿਹੜਾ ਵੀਰ ਦੇਖ ਤੱਕ ਇਲਜ਼ਾਮ ਲਾ ਰਿਹਾ ਜੀ ਉਹਨੇ ਸੋ ਗੁਰਦੁਆਰੇ ਸਾਹਿਬ ਦੀ ਜਗਾ ਵੀ ਜ਼ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ ਸਿਰਫ ਆਪਣੀ ਜਗ੍ਹਾ ਸੇਵ ਕੀਤੀ ਆ ਤੇ ਹੁਣ ਅਸੀਂ ਚਾਰ ਦਿਵਾਰੀ ਸਾਰੇ ਪਲਾਟ ਦੀ ਚਾਰ ਦਿਵਾਰੀ ਕਰਾਉਣ ਲੱਗੇ ਹਾਂ। ਇਹ ਕਿਸ ਦੀ ਕਿਨਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੋਂ ਉਸਨੇ ਆਪਣੀ ਹੱਡੀ ਗੇਟ ਕੱਢਿਆ ਜੀ ਉਹਨੇ। ਉਹ ਕਹਿ ਰਿਹਾ ਕਿ ਜਿਸ ਦੀ ਕਿਨਾਂ ਕਹਿ ਰਿਹਾ ਕਿ ਉਧਰੋਂ ਰਸਤਾ ਨਿਕਲਦਾ ਹੈ ਬਾਹਰ ਨੂੰ ਕੋਈ ਉਹ ਰਸਤਾ ਵੀ ਇਹਨਾਂ ਨੇ ਕਿਹਾ ਸਾਨੂੰ ਕੋਈ ਰਸਤਾ ਨਹੀਂ ਦਿੱਤਾ ਜਾ ਰਿਹਾ ਔਰ ਇਹ ਮੇਰੇ ਘਰ ਦੇ ਸਾਹਮਣੇ ਕਿਉਂ ਮਤਲਬ ਕਿ ਫੁੱਟ ਪਟਾਈ ਨਹੀਂ ਬਾਕੀ ਹੋਰ ਵੀ ਜਗ੍ਹਾ ਹੈਗੀ ਜਿੱਥੇ ਸਕੂਲ ਹੈਗਾ ਵਾ ਆ ਮਲੀ ਬੈਂਡਰ ਉਸ ਕੋਈ ਇਹਦਾ ਕਈ ਕੋਈ ਜਗ੍ਹਾ ਹੈ ਨਹੀਂ ਉਹ ਦੁਕਾਨਾਂ ਹੈਗੇ ਉਹਨਾਂ ਦੇ ਗਾੜੀ ਵੀ ਤੇ ਐਸੀ ਵੀਸੀ ਜਗ੍ਹਾ ਸੀ ਉੱਥੇ ਕੋਈ ਨੋਟ ਬਤਾਈ ਠੀਕ ਹੈ ਜੀ ਇਹ ਦਫਤਰੀ ਮਸਲਾ ਜੀ ਇਹ ਦਫਤਰ ਜਾ ਕੇ ਮੈਂ ਕੱਲ ਵੀ ਇਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਦਫਤਰ ਜਾਓ ਤੇ ਦਫਤਰ ਜਾ ਕੇ ਤੁਸੀਂ ਗੱਲਬਾਤ ਕਰੋ ਜੋ ਵੀ ਤੁਹਾਡੀ ਹੈਗੀ ਉਹ ਹੋ ਜਾਊਗੀ ਜੀ ਜਿਸ ਤਾਂ ਜਿਸ ਤਰੀਕੇ ਨਾਲ ਉਹ ਕਹਿ ਰਹੇ ਨੇ ਕਿ ਸਿੱਖਾਂ ਨਾਲ ਜਿਹੜਾ ਵਾ ਵਿਹਾਰ ਹੋ ਰਿਹਾ ਕਿ ਅਸੀਂ ਸਿੱਖਾਂ ਸਾਡੇ ਦਾਦਾ ਜੀ ਨੇ ਕਾਫੀ ਲੰਬੀ ਚੜੀ ਸੇਵਾ ਕੀਤੀ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਜੇ ਥੋੜੀ ਉਮੀਦ ਵੀ ਉਹ ਵੀ ਗਈ ਸੀ ਜਾਨੂੰ ਮਤਲਬ ਵਿਆਹ ਦੇ ਨਾਲ ਦੇਖਿਆ ਜਾਦਾ ਸੀਗਾ ਇਹ ਇਹ ਕਹਿੰਦੇ ਵੀ ਰਈਆ ਜਿਹੜਾ ਉਹ ਉਹਨਾਂ ਨੂੰ ਪਸੰਦ ਨਹੀਂ ਆਇਆ ਤੇ ਇਸ ਦੀ ਸੀਗਾ ਭਾਈ ਸਾਹਿਬ ਇਹ ਗੁਰਦੁਆਰੇ ਸਾਹਿਬ ਤੇ ਤੁਹਾਨੂੰ ਪਤਾ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਹੁੰਦਾ ਜੀ ਇਸ ਵੀਰ ਨੂੰ ਕਿਹਾ ਕਿ ਗੁਰਦੁਆਰੇ ਦਫ਼ਤਰ ਜਾ ਕੇ ਗੱਲ ਕਰ ਲੋ ਜੋ ਵੀ ਹੈਗੀ ਆ ਤੁਹਾਡੀ ਮੰਗ ਤੁਸੀਂ ਉਹਨਾਂ ਨੂੰ ਦੱਸੋ ਤੇ ਸਾਰਾ ਕੁਝ ਬੈਠ ਕੇ ਮਸਲਾ ਹੱਲ ਹੋ ਜਾਂਦੇ ਸਾਰੇ ਜੀ ਤੁਸੀਂ ਉਹਨਾਂ ਨੂੰ ਕੀ ਰਿਕਵੈਸਟ ਕੋਈ ਕਿ ਭਾਈ ਮੈਂ ਤਿੰਨ ਚਾਰ ਨੇ ਗੇਟ ਕੱਢਿਆ ਤੇ ਮੈਂ ਤਿੰਨ ਚਾਰ ਵਾਰੀ ਇਹਦੇ ਘਰ ਗਿਆ ਜੀ ਘਰ ਜਾ ਕੇ ਤੂੰ ਰਿਕਵੈਸਟ ਕੀਤੀ ਹੈ ਕਿ ਵੀਰ ਜਿਹੜਾ ਗੇੜ ਤੂੰ ਪਹਿਲੀ ਜਗ੍ਹਾ ਤੇ ਉੱਥੇ ਲਗਾ ਲਾ ਪਰ ਇਹ ਵੀਰ ਨਹੀਂ ਮੰਨਿਆ ਜੀ ਕੋਈ ਉਹਨਾਂ ਨੂੰ ਇਹ ਵੀ ਆਪਸ਼ਨ ਦਿੱਤੀ ਕਿ ਤੁਸੀਂ ਰਿਟਰਨ ਦੇ ਵਿੱਚ ਦਿਓ ਤੇ ਮੈਂ ਆਪਣੇ ਉੱਥੇ ਹੈੱਡ ਆਫਿਸ ਪਹੁੰਚਾ ਬਿਲਕੁਲ ਜੀ ਮੈਂ ਕੱਲ ਸਾਰੇ ਇਕੱਠੇ ਹੋ ਗਏ ਸੀ ਕੱਲ ਸਾਰਿਆਂ ਨੂੰ ਕਿਹਾ ਵਾ ਕਿ ਤੁਸੀਂ ਰਿਟਰਨ ਦੇ ਵਿੱਚ ਦਿਵੋ ਤੇ ਮੈਂ ਆਪਣੇ ਦਫ਼ਤਰ ਭੇਜ ਦਿੰਦਾ ਉੱਚ ਅਧਿਕਾਰੀ ਨੂੰ ਅਗਰ ਜੇ ਉਹ ਮਤਲਬ ਇਹ ਗੈਸਟਰੀਕੇ ਦਾ ਪਹਿਲੇ ਡੇਟ ਲੱਗਾ ਸੀ ਉਹਦਾ ਉਸੇ ਤਰੀਕੇ ਨਾਲ ਕਰ ਲੈਂਦਾ ਤੇ ਕੋਈ ਉਹਦੀ ਆਪਸ਼ਨ ਬਚਦੀ ਹੈ ਜੀ ਉਹਦੀ ਹਾਂਜੀ ਸਰ ਮੈਂ ਆਪਣੇ ਉੱਚ ਅਧਿਕਾਰੀ ਨੂੰ ਦੱਸ ਦੂੰਗਾ ਜੀ ਜਿਸ ਤਰ੍ਹਾਂ ਉਹ ਕਰਨਗੇ ਠੀਕ ਹੈ ਜੀ